ਅਕਾਲੀ ਦਲ ਦੇ ਵਿੱਚ ਇੱਕ ਲੈਵਲ ਦਾ ਇੱਕ ਹੋਰ ਵੱਡੀ ਫੁੱਟ ਪੈਣ ਜਾ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਭਾਵੇਂ ਬਿਕਰਮ ਮਜੀਠੀਆ ਤੋਂ ਬਾਅਦ ਲਗਾਤਾਰ ਇੱਕ ਕੰਟਰੋਵਰਸੀ ਹੋਰ ਸ਼ੁਰੂ ਹੋ ਗਈ ਹੈ। ਹਾਲਾਂਕਿ ਸਾਬਕਾ ਪ੍ਰਧਾਨ ਐਸਜੀਪੀਸੀ ਲੌਂਗੋਵਾਲ ਸਾਹਿਬ ਨੇ ਵੀ ਆਪਣੇ ਆਪ ਨੂੰ ਅਲੱਗ ਕਰ ਲਿਆ ਉਸ ਸਾਰੇ ਮਾਮਲੇ ਦੇ ਵਿੱਚੋਂ, ਔਰ ਉਦੋਂ ਬਾਅਦ ਪਾਰਟੀ ਨੇ ਰਿਐਕਟ ਕਰਨਾ ਹੁੰਦਾ ਹੈ। ਬਿਕਰਮ ਸਿੰਘ ਮਜੀਠੀਆ ਤੇ ਬਲਵਿੰਦਰ ਸਿੰਘ ਭੂੰਦੜ ਤੋਂ ਰਿਐਕਟ ਕਰਾਇਆ ਗਿਆ, ਜਾਂ ਕੀਤਾ ਉਹਨਾਂ ਨੇ ਜਾਂ ਕਰਾਇਆ ਗਿਆ। ਇਹਦੇ ਤੇ ਇਤਿਹਾਸਕ ਤੌਰ ਦੇ ਉੱਤੇ ਕਿੰਨੀਆਂ ਗੱਲਾਂ ਵਾਪਰਦੀਆਂ ਨੇ। ਜੇਕਰ ਇਹ ਗੱਲ ਦੇਖੀ ਜਾਏ, ਪਾਰਟੀ ਦਾ ਦਫ਼ਤਰ ਇੱਕ ਬਿਆਨ ਜਾਰੀ ਕਰਦਾ ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਬੜੀ ਵਾਰ ਇਹ ਵਾਪਰਦਾ। ਇਤਿਹਾਸਕ ਪੁਰਾਣੀਆਂ ਗੱਲਾਂ ਵੀ ਆਪਾਂ ਗੱਲਾਂ ਸਾਂਝੀਆਂ ਕਰਾਂਗੇ। ਤਾਂ ਬਲਵਿੰਦਰ ਸਿੰਘ ਭੂੰਦੜ ਦਾ ਇੱਕ ਬਿਆਨ ਜਾਂਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੇ ਪਿੱਠ 'ਚ ਛੁਰਾ ਮਾਰਿਆ, ਇਹ ਗੱਲ ਕਰਕੇ ਕਿ ਉਹ ਅੰਤਰਿਮ ਕਮੇਟੀ ਦੇ ਫੈਸਲੇ ਨਾਲ ਸਹਿਮਤ ਨਹੀਂ ਸੀ। ਇਹ ਕਾਫੀ ਲੰਮਾ ਚੱਲਦਾ ਤੇ ਦੇਰ ਰਾਤ ਤੱਕ ਬਦਲਦੇ ਬਦਲਦੇ ਭੂੰਦੜ ਸਾਹਿਬ ਬਦਲ ਜਾਂਦੇ ਨੇ। ਉਹ ਕਹਿੰਦੇ ਨੇ ਮੇਰਾ ਬਿਆਨ ਨਹੀਂ, ਮੈਂ ਇੰਨੀ ਸਖਤ ਸ਼ਬਦਾਵਲੀ ਨਹੀਂ ਬੋਲਦਾ ਹੁੰਦਾ ਕਿਸੇ ਦੇ ਖਿਲਾਫ, ਔਰ ਇਹ ਗੱਲ ਗਲਤ ਹੈ, ਇਹ ਬਿਆਨ ਮੇਰਾ ਨਹੀਂ ਹੈ, ਮੈਨੂੰ ਪੜ੍ਹ ਕੇ ਨਹੀਂ ਸੁਣਾਇਆ ਗਿਆ। ਤਾਂ ਫਿਰ ਸਭ ਤੋਂ ਬੜਾ ਸਵਾਲ ਇਹ ਪੈਦਾ ਹੁੰਦਾ, ਉਹ ਕੌਣ ਨੇ ਜਿਹੜੇ ਬਿਆਨ ਜਾਰੀ ਕਰਦੇ ਨੇ, ਜਿਹੜੇ ਵੱਡੇ ਤੋਂ ਵੱਡੇ ਪਾਰਟੀ ਦੇ ਵਰਕਿੰਗ ਪ੍ਰਧਾਨ ਨੂੰ ਵੀ ਬਿਨਾਂ ਪੜ੍ਹ ਕੇ ਸੁਣਾਏ ਤੋਂ ਬਿਆਨ ਜਾਰੀ ਕਰ ਦਿੱਤਾ ਜਾਂਦਾ। ਤੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਆਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੇ ਵਰਕਿੰਗ ਕਮੇਟੀ ਦੀਆਂ ਮੀਟਿੰਗਾਂ ਦੇ ਵਿੱਚ ਫੈਸਲੇ ਹੋਰ ਹੁੰਦੇ ਰਹੇ ਤੇ ਬਿਆਨ ਹੋਰ ਆਏ। ਜਦੋਂ ਸੁਧਾਰ ਲਹਿਰ ਦਾ ਆਗਾਜ਼ ਹੋਇਆ, ਜਦੋਂ ਇਹਨਾਂ ਦਾ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ, ਉਹ ਮਾਮਲਾ ਵੀ ਦਫ਼ਤਰ ਦੇ ਪ੍ਰੈਸ ਨੋਟ ਤੇ ਲੀਡਰਾਂ ਦੇ ਵਿੱਚ ਆਪਸੀ ਕੰਟਰਾਡਿਕਸ਼ਨ ਦਾ ਸੀ। ਜਦੋਂ ਇਹ ਕਿਹਾ ਗਿਆ, ਪ੍ਰੈਸ ਨੂੰ ਬਿਆਨ ਗਏ ਸੀ, ਲਿਖਤੀ ਬਿਆਨ ਗਏ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਭਰੋਸੇ ਦਾ ਮਤਾ ਪਾਇਆ ਗਿਆ, ਤਾਂ ਬਹੁਤ ਸਾਰੇ ਲੀਡਰਾਂ ਨੇ ਇਤਰਾਜ਼ ਕੀਤਾ ਕਿ ਉੱਥੇ ਤਾਂ ਇਹ ਗੱਲ ਹੀ ਨਹੀਂ ਹੋਈ ਕਿ ਭਰੋਸੇ ਦੇ ਮਤੇ ਦੀ ਗੱਲ, ਹਜੇ ਹੋਰ ਗੱਲਾਂ, ਹੋਰ ਨੈਗੋਸ਼ੀਏਸ਼ਨ ਕਰਨੀ ਸੀ, ਤਾਂ ਪ੍ਰੈਸ ਬਿਆਨ ਕਿਹਨੇ ਦਿੱਤਾ? ਕਈ ਲੀਡਰਾਂ ਨੇ ਫਿਰ ਉਸ ਤਰੀਕੇ ਦੇ ਨਾਲ ਬਿਆਨ ਦੇਣੇ ਸ਼ੁਰੂ ਕਰਤੇ ਕਿ ਪ੍ਰੈਸ ਬਿਆਨ ਗਲਤ ਦਿੱਤਾ, ਇਹ ਫੈਸਲਾ ਨਹੀਂ ਹੋਇਆ, ਗਲਤ ਦਿੱਤਾ, ਇਹ ਫੈਸਲਾ ਨਹੀਂ। ਦੂਸਰੇ ਪਾਸੇ ਇੱਕ ਧਿਰ ਜਿਹੜੀ ਸੁਖਬੀਰ ਬਾਦਲ ਦੀ ਸੀ, ਉਹ ਉਹਨੂੰ ਡਿਫੈਂਡ ਕਰ। ਇਸੇ ਢੰਗ ਦੇ ਨਾਲ ਤੀਜੇ ਵਾਰੇ ਜਦੋਂ ਸੁਧਾਰ ਲਹਿਰ ਨਿਕਲ ਗਈ ਸੀ, ਜਿਹੜੀ ਇਹ ਵਰਕਿੰਗ ਕਮੇਟੀ ਸੀ, ਇਹਦੇ 'ਚ ਵੀ ਇੱਕ ਪ੍ਰੈਸ ਬਿਆਨ ਆਇਆ। ਉਹਦੀ ਸ਼ਬਦਾਵਲੀ ਨਾਲ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹ ਗੱਲ ਹੋਈ ਨਹੀਂ, ਇਹ ਗੱਲ ਪਾਸ ਨਹੀਂ ਹੋਈ, ਇਸ ਕਰਕੇ ਪਰ ਪ੍ਰੈਸ ਬਿਆਨ 'ਚ ਕਿਉਂ ਆਈ, ਉਹਦੇ ਤੇ ਵੀ ਇਤਰਾਜ਼।
ਹੁਣ ਉਸ ਤੋਂ ਪਹਿਲਾਂ ਵੀ ਇੱਕ ਘਟਨਾਕ੍ਰਮ ਤੁਸੀਂ ਦੇਖੋ, ਜਦੋਂ ਅਕਾਲ ਤਖਤ ਸਾਹਿਬ ਤੇ 2 ਦਸੰਬਰ ਸਾਰੇ ਖੜੇ ਸੀ ਆਪੋ ਆਪਣੇ ਗੁਨਾਹ ਬਖਸ਼ਾਉਣ ਦੇ ਲਈ, ਉਦੋਂ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਵਾਰੀ ਆਈ ਸੀ, ਉਹਨਾਂ ਦਾ ਬਿਆਨ ਪੜ੍ਹ ਕੇ ਸੁਣਾਇਆ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿ ਤੁਸੀਂ ਇਹ ਕਿਹਾ ਸੀਗਾ ਕਿ ਜਿਹੜਾ ਗਿਆਨੀ ਗੁਰਬਚਨ ਸਿੰਘ ਵਾਲਾ ਮਾਮਲਾ ਜਾਂ ਹੋਰ ਰਾਮ ਰਹੀਮ ਦੀ ਮਾਫੀ ਦੇ ਜਿਹੜੇ ਮਾਮਲੇ ਨੇ, ਉਹਨਾਂ ਦੀ ਤਾਇਦ ਕੀਤੀ ਸੀ, ਉਹਨਾਂ ਦੇ ਪੱਖ 'ਚ ਬਿਆਨ ਦਿੱਤਾ ਸੀ। ਪਰ ਚੰਦੂਮਾਜਰਾ ਉਹਨੇ ਮਤਲਬ ਉਹ ਤੋਂ ਪਲਟ ਗਏ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਮੇਰਾ ਬਿਆਨ ਨਹੀਂ। ਫਿਰ ਉਹਨਾਂ ਨੇ ਇੱਕ ਵਿਆਖਿਆ ਕੀਤੀ ਜੀ ਦਫ਼ਤਰ ਬਿਆਨ ਜਾਰੀ ਕਰ ਦਿੰਦਾ ਸੀ, ਪਤਾ ਨਹੀਂ ਕੌਣ ਕਿਵੇਂ ਲਾ ਦਿੰਦਾ ਸੀ, ਇੱਕ ਪੱਤਰਕਾਰ ਨੇ ਆਪਣੇ ਆਪ ਲਾਤਾ, ਮੈਂ ਉਹਨੂੰ ਡਿਨਾਈ ਕਰਨ ਨੂੰ ਕਿਹਾ ਸੀ, ਉਹਨੇ ਡਿਨਾਈ ਨਹੀਂ ਕੀਤਾ। ਹੁਣ ਇਹ ਜਿਹੜੇ ਸਵਾਲ ਨੇ ਸਾਰੇ ਲਗਾਤਾਰ ਚੱਲਦੇ, ਪਾਰਟੀ ਦਾ ਦਫ਼ਤਰੀ ਸਿਸਟਮ ਅੱਜ ਨਹੀਂ ਚੱਲਦਾ, ਇਦੋਂ ਪਹਿਲਾਂ ਵੀ ਕੈਪਟਨ ਕਮਲਜੀਤ ਵਰਗੇ ਵੱਡੇ ਲੀਡਰ, ਸੁਖਦੇਵ ਸਿੰਘ ਢੀਂਡਸਾ ਵਰਗੇ ਵੱਡੇ ਲੀਡਰ ਕਈ ਵਾਰ ਡਿਨਾਈ ਕਰ ਚੁੱਕੇ ਨੇ ਪੱਤਰਕਾਰਾਂ ਦੇ ਸਾਹਮਣੇ। ਜਦੋਂ ਉਹ ਬਿਆਨ ਆਉਂਦਾ ਸੀ, ਲੋਕ ਉਹਨਾਂ ਨੂੰ ਪੁੱਛਦੇ ਸੀ, ਜਥੇਦਾਰ ਟੌਹੜਾ ਨਾਲ ਵਿਰੋਧ ਦਾ ਮਾਮਲਾ ਹੋਵੇ, ਬਾਕੀ ਦੇ ਮਾਮਲੇ ਹੋਣ, ਕਿ ਬਿਆਨ ਤੁਹਾਡਾ? ਉਹ ਕਹਿੰਦੇ ਨਹੀਂ, ਮੇਰਾ ਇਹ ਬਿਆਨ ਨਹੀਂ, ਆਪਣੇ ਆਪ ਨੂੰ ਅਲੱਗ ਕਰਦੇ ਰਹੇ, ਮੈਨੂੰ ਬਿਨਾਂ ਪੁੱਛੇ ਦਿੱਤਾ ਗਿਆ ਬਿਆਨ। ਤਾਂ ਇੰਨੀ ਅਥਾਰਟੀ ਕਿਹਨੂੰ ਮਿਲ ਜਾਂਦੀ ਹੈ ਮਤਲਬ ਕਿਸੇ ਪਾਰਟੀ ਦੇ ਵਿੱਚ, ਜਿਹੜਾ ਵੱਡੇ ਕੱਦ ਦੇ ਆਗੂਆਂ ਨੂੰ ਵੀ ਭਰੋਸੇ 'ਚ ਲਏ ਬਿਨਾਂ ਸਧਾਰਨ ਬੰਦਿਆਂ ਦੀ ਤਰ੍ਹਾਂ, ਭੀੜ ਦੀ ਤਰ੍ਹਾਂ ਨਾਮ ਪਾ ਦਿੰਦਾ ਤੇ ਆਪਣੇ ਮਨ ਮਿਜਾਜ ਦੇ ਨਾਲ ਉਹ ਫੈਸਲਾ ਕਰਦਾ। ਉਹਦੀ ਡਾਇਰੈਕਸ਼ਨ ਕੌਣ ਦਿੰਦਾ? ਕੀ ਪਾਰਟੀ ਦਾ ਬੌਸ ਦਿੰਦਾ ਵੀ ਐਵੇਂ ਹੀ ਕਰ ਦੋ ਜੋ ਕਰਦੇ ਹੋ, ਜਾਂ ਕੋਈ ਹੋਰ ਦਿੰਦਾ, ਜਾਂ ਉਹ ਆਪਣੇ ਆਪ ਹੀ ਇਹ ਸਮਝਦੇ ਨੇ ਕਿ ਮੈਂ ਬਹੁਤ ਸਿਆਣਿਆ ਤੇ ਜੋ ਅਸੀਂ ਕਰਤਾ ਇਹੀ ਪਾਰਟੀ ਨੇ ਚੱਲਣਾ, ਪਾਰਟੀ ਦੀ ਲੀਡਰਸ਼ਿਪ ਜਿੱਥੇ ਮਰਜ਼ੀ ਹੋਵੇ, ਪਰ ਮੀਡੀਆ ਰਿਲੇਟਡ ਜੋ ਫੈਸਲਾ ਲੈਣਾ, ਜੋ ਰਣਨੀਤੀ ਬਣਾਉਣੀ ਹੈ, ਜੋ ਬਿਆਨ ਦੇਣਾ, ਉਹ ਅਸੀਂ ਦੇ ਦੇ ਦਿਆਂਗੇ ਉਸ ਦਾ। ਇੱਕ ਪਹਿਲੂ ਤਾਂ ਇਹ ਹੈ ਕਿ ਭੂੰਦੜ ਸਾਹਿਬ ਵਰਕਿੰਗ ਪ੍ਰਧਾਨ ਨੇ, ਬੜਾ ਘੱਟ ਬੋਲਦੇ ਨੇ, ਘੱਟ ਹੀ ਬਿਆਨ ਦਿੱਤੇ ਤੇ ਬਿਲਕੁਲ ਉਹਨਾਂ ਦੀ ਸ਼ਬਦਾਵਲੀ ਨਰਮ ਹੁੰਦੀ ਹੈ। ਹੁਣ ਉਹਨਾਂ ਨੇ ਨਾ ਉਹ ਉਧਰ ਦਾ ਦੇ ਰਹਿੰਦੇ ਨੇ, ਨਾ ਉਧਰ ਦੇ, ਜਦੋਂ ਦੁਬਾਰਾ ਮੁਕਰਨਾ ਪੈਂਦਾ ਕਿਸੇ ਗੱਲ ਕਿ ਨਹੀਂ ਇਹ ਮੇਰਾ ਬਿਆਨ ਨਹੀਂ ਹੈ, ਇਹ ਮੇਰੇ ਸ਼ਬਦ ਹੀ ਨਹੀਂ, ਸ਼ਬਦ ਤਾਂ ਸ਼ਾਇਦ ਉਹਨਾਂ ਦੇ ਨਾ ਹੋਣ, ਤਾਂ ਕੀ ਇਹ ਬਿਆਨ ਵੀ ਉਹਨਾਂ ਤੋਂ ਪੁੱਛ ਕੇ ਨਹੀਂ ਦਿੱਤਾ ਗਿਆ, ਜਾਂ ਸ਼ਬਦ ਪੜ੍ਹ ਕੇ ਨਹੀਂ ਸੁਣਾਏ ਗਏ, ਜਾਂ ਸ਼ਬਦ ਕਿੰਨੇ ਤਿੱਖੇ, ਕਿਹੋ ਜਿਹੀ ਜ਼ੁਬਾਨ ਬੰਦਾ ਬੋਲਦਾ, ਉਹਦਾ ਧਿਆਨ ਨਹੀਂ ਰੱਖਿਆ ਗਿਆ। ਤੇ ਇੱਕ ਹੋਰ ਪਹਿਲੂ ਹੈ ਇਹਦੇ ਨਾਲ, ਕੀ ਕੇਵਲ ਵਰਕਿੰਗ ਪ੍ਰਧਾਨ ਤੋਂ ਬਿਨਾਂ ਪਾਰਟੀ ਕੋਲ ਕੋਈ ਹੋਰ ਆਗੂ ਨਹੀਂ ਬਚਿਆ? ਇਦੋਂ ਪਹਿਲਾਂ ਕੀ ਕਰਦੀ ਰਹੀ ਹੈ ਪਾਰਟੀ? ਹਮੇਸ਼ਾ ਹੀ ਜਦੋਂ ਵੀ ਫੁੱਟ ਪਈ ਹੈ, ਬਹੁਤ ਛੋਟੇ ਨੁਮਾਇੰਦਿਆਂ ਦੇ ਰਾਹੀਂ ਵੱਡੇ ਕਿਸੇ ਬੰਦੇ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਰਹਿੰਦੀ ਸੀ। ਕੋਈ ਕਿਤੋਂ ਬਿਆਨ ਦੇ ਰਿਹਾ, ਕੋਈ ਕਿਤੋਂ ਦੇ ਰਿਹਾ, ਕੋਈ ਕਿਤੋਂ ਦੇ ਰਿਹਾ, ਕੋਈ ਕਿਤੋਂ ਦੇ ਰਿਹਾ। ਇਸ ਮਾਮਲੇ ਦੇ ਵਿੱਚ ਵੀ ਦੇਖੋ, ਜਿਹੜਾ 2 ਦਸੰਬਰ ਤੋਂ ਲਗਾਤਾਰ ਚੱਲ ਰਿਹਾ, ਬਿਆਨਬਾਜ਼ੀ ਵੱਡੀ ਕੌਣ ਦੇ ਰਹੇ? ਬਿਆਨਬਾਜ਼ੀ ਜ਼ਿਆਦਾ ਤੋਂ ਜ਼ਿਆਦਾ ਦੇ ਰਹੇ ਸੀ ਉਹਨਾਂ ਦੇ ਸਪੋਕਸਪਰਸਨ ਤਿੰਨ ਚਾਰ।
ਉਹ ਕਿਸੇ ਵੀ ਚਾਹੇ ਪੰਜ ਮੈਂਬਰੀ ਕਮੇਟੀ ਦੇ ਮਾਮਲੇ 'ਚ ਦੇਣੀ ਹੋਵੇ, ਚਾਹੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਾਂ ਹੋਰਾਂ ਜਿੰਨਿਆਂ ਦੇ ਵੀ ਮਾਮਲਿਆਂ ਦੇ ਵਿੱਚ ਦੇਣੀ ਹੋਵੇ, ਉਹ ਸਾਰੇ ਹੇਠਲੇ ਲੈਵਲ ਦੇ ਆਪਣੇ ਆਪ ਦੀ ਲੋਇਲਟੀ ਸਿੱਧ ਕਰਨ ਦੇ, ਆਪਣੇ ਆਪ ਦੀ ਕਾਬਲੀਅਤ ਕਿ ਅਸੀਂ ਤੁਹਾਨੂੰ ਡਿਫੈਂਡ ਕਰ ਸਕਦੇ ਹਾਂ ਸੁਖਬੀਰ ਬਾਦਲ ਜਾਂ ਪਾਰਟੀ ਨੂੰ, ਉਹ ਬਿਆਨ ਦਿੰਦੇ ਰਹੇ। ਭੂੰਦੜ ਸਾਹਿਬ ਤੇ ਹੋਰ ਬਹੁਤ ਘੱਟ ਬਿਆਨ ਦਿੰਦੇ ਰਹੇ। ਉਹ ਇਹੀ ਕਹਿੰਦੇ ਰਹੇ ਅਸੀਂ ਦੇਖਦੇ ਹਾਂ, ਸੋਚਦੇ ਹਾਂ, ਗੱਲ ਕਰਦੇ ਹਾਂ। ਪਰ ਹੁਣ ਕੀ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਬਿਆਨ ਦਿੱਤਾ ਹੈ, ਪਾਰਟੀ ਦੇ ਜਿਹੜੇ ਉਹ ਹੇਠਲੇ ਬੰਦੇ ਸੀ, ਜਿਹੜੇ ਬਹੁਤ ਜ਼ਿਆਦਾ ਕਈ ਸਪੋਕਸਪਰਸਨ ਤਾਂ ਬਿਕਰਮ ਸਿੰਘ ਮਜੀਠੀਆ ਦੇ ਪਿੱਛੇ ਖੜੇ ਨਜ਼ਰ ਆਉਂਦੇ ਹੁੰਦੇ ਨੇ, ਹਮੇਸ਼ਾ ਹੀ ਨਾਲ ਲੈਂਦੇ ਨੇ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ, ਕੀ ਉਹ ਇਹ ਬਿਆਨ ਦੇਣ ਤੋਂ ਝਿਜਕ ਰਹੇ ਸੀ? ਹੁਣ ਇਹ ਭੂੰਦੜ ਸਾਹਿਬ ਤੋਂ ਦਵਾਇਆ ਗਿਆ ਬਿਆਨ। ਬਾਕੀ ਦੇ ਕਰਿੰਦੇ ਜਿਹੜੇ ਰੋਜ਼ ਬੋਲਦੇ ਨੇ, ਜਿਹੜੇ ਰੋਜ਼ ਸਪੋਕਸਪਰਸਨ ਨੇ, ਉਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਨਾਲ ਟੱਕਰ ਲੈਣ ਤੋਂ, ਸੁਖਬੀਰ ਸਿੰਘ ਬਾਦਲ ਨੂੰ ਡਿਫੈਂਡ ਕਰਨ ਤੋਂ ਕੋਈ ਗੁਰੇਜ਼ ਹੈ? ਪਾਰਟੀ ਸਟਰਕਚਰ ਦੇ ਵਿੱਚ ਇੱਕ ਬਰਾਬਰੀ ਦਾ ਜਿਹੜਾ ਗੱਲ ਹੈ ਉਹ ਲੱਗਦਾ। ਇੱਕ ਤਾਂ ਇਹ ਗੱਲ ਹੈ ਕਿ ਕਿਉਂ ਇਹ ਸਾਰਾ ਮਾਮਲੇ ਦੇ ਵਿੱਚ ਬਾਕੀ ਸਾਇਲੈਂਟ ਹੈ, ਪਾਰਟੀ ਦੇ ਵਰਕਿੰਗ ਪ੍ਰਧਾਨ ਨੂੰ ਹੀ ਮੈਦਾਨ 'ਚ ਉਤਾਰਿਆ ਗਿਆ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ, ਤੇ ਕਿਉਂਕਿ ਹੋਰ ਅਹੁਦੇਦਾਰ ਤਾਂ ਕੋਈ ਉਸ ਲੈਵਲ ਦਾ ਨਹੀਂ, ਜਾਂ ਪਾਰਲੀਮਾਨੀ ਬੋਰਡ ਦੇ ਬੰਦੇ ਨੇ, ਨੁਮਾਇੰਦੇ ਨੇ ਜਿਹੜੇ ਕਿਸੇ ਅਹੁਦੇ 'ਚ ਹੈਗੇ ਨੇ, ਬਾਕੀ ਤਾਂ ਵਰਕਿੰਗ ਕਮੇਟੀ ਆ। ਤੇ ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਖਾਮੋਸ਼ ਨੇ ਲਗਾਤਾਰ, ਉਹ ਕੋਈ ਵੀ ਗੱਲ ਅੱਜ ਤੱਕ ਨਹੀਂ ਕਹੀ। ਤੇ ਤੀਜਾ ਇਹ ਵੀ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਤੇ ਭੂੰਦੜ ਸਾਹਿਬ ਜਾਂ ਬਾਕੀ ਨੇ ਇਹ ਸਾਰੀਆਂ ਗੱਲਾਂ ਮੀਟਿੰਗਾਂ ਦੇ ਵਿੱਚ, ਇਹਦਾ ਮਤਲਬ ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ, ਜਦੋਂ ਲੋਧੀ ਨੰਗਲ ਕਹਿੰਦੇ ਨੇ ਕਿ ਪਾਰਟੀ 'ਚ ਦੋ ਵਿਊ ਸੀ ਇਹਦੇ ਮਾਮਲੇ, ਦੋ ਵਿਚਾਰ ਸੀ, ਤੇ ਜਿਹੜੇ ਦੋ ਵਿਚਾਰ ਸੀ ਉਹ ਦੋਨੇ ਵਿਚਾਰਾਂ ਨੂੰ ਕੀ ਤਵੱਜੋ ਦੂਜੇ ਵਿਚਾਰ ਨੂੰ ਨਹੀਂ ਦਿੱਤੀ ਗਈ? ਤੇ ਜੇ ਵੱਡੇ ਵੱਡੇ ਕੱਦ ਦੇ ਲੀਡਰ ਵੀ ਦੋ ਵਿਚਾਰ ਅਲੱਗ ਰੱਖਦੇ ਸੀ ਤਾਂ ਪਾਰਟੀ 'ਚ ਆਮ ਸਹਿਮਤੀ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਤੇ ਕੇਵਲ ਉਸੇ ਢੰਗ ਨਾਲ ਚਲਾਤਾ? ਤੇ ਪਾਰਟੀ ਜਦੋਂ ਵਨ ਮੈਨ ਬਣ ਜਾਂਦੀ ਹੈ, ਪਹਿਲਾਂ ਇੱਕ ਇਲਜ਼ਾਮ ਮਤਲਬ ਅਕਾਲੀ ਦਲ ਤੇ ਲੱਗਿਆ ਕਿ ਪਰਿਵਾਰਕ ਪਾਰਟੀ ਬਣ ਗਈ। ਲੋਕ ਇਹ ਐਲੀਗੇਸ਼ਨ ਲਾਉਂਦੇ ਰਹੇ, ਆਮ ਦੇਖੇ ਜਾਂਦੇ ਨੇ ਕਿ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਸੀ, ਉਹਦੇ ਚ Sukhbir Singh Badal deputy chief minister, ਉਹ ਆਪ ਚੀਫ ਮਿਨਿਸਟਰ, ਇਸੇ ਢੰਗ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਕਲੋਜ਼ ਰਿਸ਼ਤੇਦਾਰ ਨੇ ਬਿਕਰਮ ਸਿੰਘ ਮਜੀਠੀਆ, ਉਹ ਵੀ ਕੈਬਨਿਟ ਮਿਨਿਸਟਰ, ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੀਜਾ ਨੇ, ਉਹ ਵੀ ਕੈਬਨਿਟ ਮਿਨਿਸਟਰ, ਤੇ ਈਵਨ ਜਨਮੇਜਾ ਸਿੰਘ ਸੇਖੋਂ ਥੋੜੇ ਜਿਹੇ ਨੇੜਲੇ ਹੋਰ ਰਿਸ਼ਤੇਦਾਰ ਨੇ, ਉਹ ਵੀ ਕਈਆਂ ਦੇ ਬਿਆਨ ਦਿੰਦੇ ਆ। ਪਰ ਜਦ ਸੱਤਾ ਦਾ ਦੌਰ ਅੱਗੇ ਵੱਧਦਾ, ਉਦੋਂ ਵੀ ਅੱਗੇ ਤਾਂ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਚ ਟਕਰਾਅ ਮਨਪ੍ਰੀਤ ਬਾਦਲ ਨੇ ਛੱਡਿਆ ਕਿਉਂ? ਫਿਰ ਉਹ ਪਰਿਵਾਰ ਤੱਕ ਵੀ ਜਾਂਦਾ। ਪਰਿਵਾਰ ਤੱਕ ਕਿਵੇਂ ਗਿਆ? ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਪਾਰਲੀਮੈਂਟ ਦੀ ਚੋਣ ਲੜ ਕੇ ਕੇਂਦਰੀ ਮੰਤਰੀ ਬਣ ਗਏ ਸੀ, ਤੇ ਸ਼ਾਇਦ ਇੱਕ ਮੈਨੇਜਮੈਂਟ ਇਹੋ ਜਿਹੀ ਸੀ ਪ੍ਰਕਾਸ਼ ਸਿੰਘ ਬਾਦਲ ਦੇ ਮੁਤਾਬਕ ਕਿ ਮਨਪ੍ਰੀਤ ਇੱਥੇ ਪੰਜਾਬ ਦੇਖੇਗਾ ਤੇ ਸੁਖਬੀਰ ਸਿੰਘ ਬਾਦਲ ਕੇਂਦਰ ਚਲੇ ਜਾਣਗੇ। ਤਾਂ ਵਿਚਲੀ ਫਿਰ ਘਰੇਲੂ ਲੜਾਈ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਬਣਾਤੇ ਤੇ ਬਾਕੀ ਆ ਗਏ, ਤਾਂ ਮਨਪ੍ਰੀਤ ਬਾਦਲ ਬਾਗੀਆਂ ਨਾਲ ਰੌਣ ਲੈ ਗਏ, ਆਪਣੀ ਅਲੱਗ ਪਾਰਟੀ ਬਣਾਈ, ਫਿਰ ਕਾਂਗਰਸ ਚਲੇ ਗਏ, ਫਿਰ ਬੀਜੇਪੀ ਚਲੇ ਗਏ। ਸਾਰਾ ਕੁਝ ਸਭ ਦੇ ਸਾਹਮਣੇ ਕਿ ਇੱਥੇ ਤਾਂ ਫਿਰ ਸੁਖਬੀਰ ਦੇ ਮਾਮਲੇ 'ਚ ਮੇਰਾ ਰਸਤਾ ਨਹੀਂ ਬਣਨਾ ਜਿੰਨਾ ਚਿਰ ਉਹ ਨਹੀਂ। ਹੁਣ ਕੀ ਇੱਥੇ ਤੱਕ ਚਲੀ ਗਈ ਹੈ ਗੱਲ? ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆਈ, ਪਾਰਲੀਮੈਂਟ ਦੀ ਇਲੈਕਸ਼ਨ ਤੇ ਅਲੱਗ ਰਾਏ ਰੱਖਦੇ ਸੀ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਖਡੂਰ ਸਾਹਿਬ ਦੀ ਜਿਹੜੀ ਸੀਟ ਤੇ ਬੰਦਾ ਖੜਾ ਕਰਨ ਜਾਂ ਨਾ ਖੜਾ ਕਰਨ ਦੇ ਮਾਮਲੇ 'ਚ ਅੰਮ੍ਰਿਤਪਾਲ ਸਿੰਘ ਦੇ ਮੁਕਾਬਲੇ 'ਚ। ਇਹ ਕਿਹਾ ਜਾਂਦਾ ਕਿ ਉਹਨਾਂ ਨੇ ਪ੍ਰਾਈਵੇਟਲੀ ਇਹ ਕਿਹਾ ਸੀ ਕਿ ਮੈਂ ਆਪਣੇ ਆਪ ਹੀ ਜੋ ਮੇਰਾ ਕੰਪੇਨ ਕਰਨ ਦਾ ਆਪਣਾ ਤਰੀਕਾ ਮੈਂ ਦੇਖ ਲਊਂਗਾ, ਪਰ ਉਹ ਨਹੀਂ, ਇੱਕ ਪ੍ਰੈਸ਼ਰ ਬਿਲਡ ਹੋਇਆ, ਸੁਖਬੀਰ ਸਿੰਘ ਬਾਦਲ ਨੇ ਆਪਣੇ ਭਣੋਈਏ ਨੂੰ ਪਾਰਟੀ ਚੋਂ ਕੱਢਤਾ, ਬਰਖਾਸਤ ਕਰਤਾ। ਹੁਣ ਦੂਜੇ ਸਾਲੇ ਭਣੋਈਏ ਦੀ ਵੀ ਲੜਾਈ ਸਟਾਰਟ, ਇਹਦਾ ਮਤਲਬ ਇਸ ਗੱਲ ਦੇ ਵਿੱਚ ਹੋ, ਕਿਉਂਕਿ ਪਾਵਰ ਗੇਮ ਇੱਕ ਇਹੋ ਜਿਹੀ ਗੇਮ ਹੈ ਕਿ ਉਹ ਰਿਸ਼ਤਿਆਂ ਨੂੰ ਵੀ ਜਦੋਂ ਕਿਤੇ ਆਉਂਦਾ, ਜਦੋਂ ਆਂਚ ਆਉਂਦੀ ਆ ਪਾਵਰ ਤੇ, ਤਾਕਤ ਤੇ, ਕੁਰਸੀ ਤੇ, ਫਿਰ ਰਿਸ਼ਤੇਦਾਰੀਆਂ ਨਹੀਂ ਆਉਂਦੀਆਂ। ਜੇ ਬੈਕਗ੍ਰਾਉਂਡ 'ਚ ਦੇਖੀਏ, ਜਦੋਂ ਇਦੋਂ ਪਹਿਲਾਂ ਰਾਜਿਆਂ ਦਾ ਜਾਂ ਬਾਕੀ ਜੋ ਸੀ, ਬਹੁਤ ਸਾਰੇ ਨੇ ਆਪਣੇ ਭਰਾ ਮਾਰ ਕੇ, ਭਰਾਵਾਂ ਨਾਲ ਲੜਾਈਆਂ, ਬਾਪਾਂ ਨੂੰ ਕੈਦ ਕਰਕੇ ਔਰ ਬੜੇ ਲੰਮੇ ਸਮੇਂ ਤੱਕ ਸੱਤਾ ਸੰਭਾਲੀ ਸੀ। ਉਹਨੂੰ ਕਹਿੰਦੇ ਸੀ ਕਿ ਉਹ ਜਗੀਰੂ ਯੁੱਗ ਹੈ ਜਾਂ ਬਹੁਤ ਉਸ ਲੈਵਲ ਦਾ, ਮਾਰੇ ਬਿਨਾਂ ਬੰਦਾ ਜਾਂ ਕੈਦ ਕੀਤੇ ਬਿਨਾਂ ਜਾਂ ਹਰਾਏ ਬਿਨਾਂ ਕੁਰਸੀ ਛੱਡਦਾ ਹੀ ਨਹੀਂ। ਪਰ ਡੈਮੋਕ੍ਰੇਸੀ ਦੇ ਵਿੱਚ ਥੋੜਾ ਜਿਹਾ ਮੰਨਿਆ ਜਾਂਦਾ ਕਿ ਪਾਰਟੀਆਂ ਤੇ ਕਬਜ਼ਾ ਕੀ, ਹੁਣ ਕਬਜ਼ਾ ਪੈਸੇ ਦੇ ਜ਼ੋਰ ਤੇ ਪਾਰਟੀਆਂ ਨੂੰ ਨਾਲ ਜਾਂ ਇੱਕ ਕੋਟਰੀ ਇਕੱਠੀ ਕਰਨ ਦੇ ਜ਼ੋਰ, ਆਪਣਾ ਗਰੁੱਪ ਮਜ਼ਬੂਤ ਵੱਡਾ ਕਰਨ ਦੀ ਗੱਲ, ਪਰ ਨਾਲ ਨਾਲ ਕੁਝ ਲੈਜੀਟੀਮੇਸੀ ਵੀ ਚਾਹੀਦੀ ਹੁੰਦੀ ਹੈ। ਲੈਜੀਟੀਮੇਸੀ ਦਾ ਮਤਲਬ ਹੈ ਕਿ ਦੂਜੇ ਜਿਹੜੇ ਸੱਜਣ ਤੁਹਾਡੇ ਨਾਲ ਨੇ, ਚਾਹੇ ਉਹ ਰਿਸ਼ਤੇਦਾਰ ਚਾਹੇ ਦੂਜੇ ਨੇ, ਪਹਿਲਾਂ ਤੁਸੀਂ ਹੌਲੀ-ਹੌਲੀ ਆਪਣਾ ਗਰੁੱਪ ਵੱਡਾ ਬਣਾਉਣ ਲਈ ਰਿਸ਼ਤੇਦਾਰੀਆਂ 'ਚ ਪੈਂਦੇ ਹੋ, ਦੂਜੇ ਬੰਦਿਆਂ ਨੂੰ ਅਨਾਇਡ ਕਰਦੇ ਹੋ ਜਿਹੜੇ ਚੰਗਾ ਕੰਮ ਕਰ ਰਹੇ ਨੇ, ਉਹਨਾਂ ਦਾ ਰਾਹ ਬੰਦ ਕਰਦੇ ਹੋ। ਫਿਰ ਪਾਵਰ ਦਾ ਲੌਜਿਕ ਉੱਥੇ ਲੈ ਜਾਂਦਾ ਜਿੱਥੇ ਰਿਸ਼ਤੇਦਾਰੀਆਂ ਦੇ ਵਿੱਚ ਤੇ ਦੋਸਤਾਂ ਦੇ ਵਿੱਚ ਵੀ ਜਾਂ ਕਲੋਜ਼ ਉਹਨਾਂ ਦੇ ਵਿੱਚ ਵੀ ਟਕਰਾਅ ਇੱਕ ਲੈਵਲ ਤੇ ਵੱਧ ਜਾਂਦਾ। ਕੀ ਅਕਾਲੀ ਦਲ ਦਾ ਹੁਣ ਅੰਦਰ ਉੱਥੇ ਪਹੁੰਚ ਗਿਆ ਕਿ ਹੁਣ ਨੇੜਲੀਆਂ ਰਿਸ਼ਤੇਦਾਰੀਆਂ ਦੇ ਵੀ ਰਸਤੇ ਜਿਹੜੇ ਨੇ ਉਹ ਕੱਢੇ ਜਾਣਗੇ, ਇਕੱਲਾ ਇੱਥੇ ਨਹੀਂ? ਔਰ ਜਦੋਂ ਸ਼ੇਖ ਅਬਦੁੱਲਾ ਨੂੰ ਹਟਾਇਆ ਗਿਆ ਉੱਥੋਂ ਕੈਦ ਕਰਕੇ ਸਾਰੇ ਮਾਮਲੇ ਦੇ ਫਰੂਕ ਅਬਦੁੱਲਾ ਦੇ ਫਾਦਰ, ਤਾਂ ਜਿਹੜੇ ਸ਼ਾਹ ਬਣਾਏ ਗਏ ਸੀ ਉਹਨਾਂ ਦੇ ਬਹੁਤ ਨੇੜਲੇ ਰਿਸ਼ਤੇਦਾਰ ਹੀ ਬਣਾਏ ਗਏ ਸੀ ਤੇ ਉਹ ਮੰਨਣ ਲਈ ਤਿਆਰ ਹੋ ਗਏ ਸੀ। ਔਰ ਜਦੋਂ ਕਿਤੇ ਵੀ ਇੱਥੇ ਆਉਂਦੀ ਹੈ, ਜੇ ਚੰਦਰ ਬਾਬੂ ਨਾਇਡੂ ਤੇ ਉਹਨਾਂ ਦੀ ਸੱਸ ਦਾ ਮਾਮਲਾ ਉਹਨਾਂ ਦੇ ਚੰਦਰ ਬਾਬੂ ਨਾਇਡੂ ਦੇ ਸਹੁਰੇ ਮਰਨ ਤੋਂ ਬਾਅਦ ਆਇਆ, ਉਹ ਵੀ ਪਰਿਵਾਰਕ ਕਸ਼ਮਕਸ਼ ਸੀ, ਕੌਣ ਬਣੇਗਾ ਕੌਣ ਨਹੀਂ। ਜੇ ਚੌਟਾਲਿਆਂ ਦੇ ਮਾਮਲੇ 'ਚ ਦੇਖਦੇ ਹੋ ਕਿ ਸੱਤਾ ਦੇ ਵਿੱਚ ਕੌਣ ਹੈ ਕੌਣ ਨਹੀਂ, ਤਾਂ ਵੀ ਉਹੀ ਮਾਮਲੇ ਸੀਗੇ, ਦੋ ਭਰਾਵਾਂ ਦੇ ਵਿੱਚੋਂ ਕਿਹਦੀ ਔਲਾਦ ਜਾਂ ਕਿਹੜਾ ਭਰਾ ਤਾਕਤਵਰ ਰਹੂਗਾ, ਕਿਹੜਾ ਮੇਨ ਰਹੂਗਾ, ਕਿਹੜਾ ਸੈਕੰਡਰੀ ਰਹੂਗਾ। ਜਿੱਥੇ ਵੀ ਪੋਲਿਟਿਕਸ ਇਸ ਲੈਵਲ ਦੀ ਹੈ ਤਾਂ ਉਧਰ ਨੂੰ ਜਾ ਰਹੀ ਹੈ। ਪਰ ਅਕਾਲੀ ਦਲ ਇੱਕ ਅਲੱਗ ਖੇਤਰੀ ਪਾਰਟੀ ਮੰਨੀ ਜਾਂਦੀ ਸੀ ਕਿਉਂਕਿ ਇੱਕ ਸਿਧਾਂਤ ਨੂੰ ਪਰਨਾਈ ਸੀ। ਇਹ ਉਹੀ ਜੀ ਪਰਿਵਾਰਕ ਪਾਰਟੀ ਨਹੀਂ ਹੈ ਜਿੱਥੇ ਇੱਕ ਪਰਿਵਾਰ ਕੰਮ ਕਰਦਾ ਤੇ ਉਹਦਾ ਕੋਈ ਉਦੇਸ਼ ਨਹੀਂ। ਇਹਨੂੰ ਕਿਹਾ ਜਾਂਦਾ ਸੀ ਕਿ ਗੁਰਬਾਣੀ ਦੇ ਨਾਲ ਜੁੜੀ ਹੋਈ ਪਾਰਟੀ, ਗੁਰਬਾਣੀ ਦੇ ਸਿਧਾਂਤ ਤੋਂ ਰੋਸ਼ਨੀ ਲੈਣ ਵਾਲੀ ਪਾਰਟੀ, ਜਿਹਦੀਆਂ ਤਿੰਨ ਬੈਲੈਂਸ ਬਣਾਉਣ ਵਾਲੀਆਂ ਸੰਸਥਾਵਾਂ ਇੱਕ ਦੂਜੀ ਤੇ ਚੈੱਕ ਐਂਡ ਬੈਲੈਂਸ ਬਣਾਉਣ ਵਾਲੀਆਂ, ਉਹਦੇ ਚ ਤਖਤ ਸਾਹਿਬਾਨ ਨੇ, ਉਹਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਚ ਅਕਾਲੀ ਦਲ। ਤੇ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਕੁਰਸੀ ਜਦੋਂ ਹੌਲੀ ਹੌਲੀ ਆਈ, ਪਹਿਲਾਂ ਤਾਂ ਅਕਾਲੀ ਦਲ ਨੂੰ ਕਦੇ ਉਮੀਦ ਵੀ ਨਹੀਂ ਸੀ, ਜਦੋਂ ਪਾਵਰ ਆਉਣ ਲੱਗੀ ਤੇ ਇੱਕ ਚੀਫ ਮਿਨਿਸਟਰ ਦੀ ਵੀ ਬਣ ਚੈੱਕ ਐਂਡ ਬੈਲੈਂਸ ਦੇ ਤੌਰ ਤੇ। ਇਸੇ ਕਰਕੇ ਇਦੋਂ ਪਹਿਲਾਂ ਵੀ ਜਦ ਕਦੇ ਮੌਕੇ ਆਏ, ਪੰਗੇ ਪਏ, ਜਦੋਂ ਪ੍ਰਧਾਨਗੀ ਤੇ ਚੀਫ ਮਿਨਿਸਟਰੀ ਇੱਕੋ ਬੰਦੇ ਕੋਲ ਜਾਣੀ ਸ਼ੁਰੂ ਹੋਈ, ਉਦੋਂ ਤੋਂ ਇਹ ਸਮੱਸਿਆਵਾਂ ਨਾ ਕੇਵਲ ਤੁਹਾਡੀ ਅਪਰੋਚ ਜਿਹੜੀ ਅਕਾਲੀ ਦਲ ਦੀ ਸੀ ਪੰਥ ਪ੍ਰਸਤ ਤੇ ਪੰਜਾਬ ਪ੍ਰਸਤ, ਉਹਨੂੰ ਵੀ ਆਂਚ ਆਈ ਉਦੋਂ, ਕਿਉਂਕਿ ਚੀਫ ਮਿਨਿਸਟਰ ਸੰਵਿਧਾਨਕ ਉਹਦੇ ਚ ਵੀ ਬੱਝਿਆ ਹੁੰਦਾ ਕਿਸੇ ਨਾ ਕਿਸੇ ਰੂਪ ਚ। ਤੇ ਜਦੋਂ ਜਥੇਦਾਰ ਟੌਹੜਾ ਨੇ ਕਿਹਾ ਸੀ ਕਿ ਇੱਕ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਓ ਤੇ ਇੱਕ ਉਹ ਬਣਾ ਦਿਓ, ਉਦੋਂ ਵੀ ਇਹੀ ਲੜਾਈ ਹੈ ਕਿ ਅੱਛਾ ਇਹਦਾ ਮਤਲਬ ਪਾਵਰ ਸ਼ੇਅਰਿੰਗ ਦਾ ਮਾਮਲਾ ਹੋ ਰਿਹਾ। ਤੇ ਉਦੋਂ ਕੁਝ ਨਹੀਂ ਸੁਣੀ ਗਈ ਕੱਢਣ ਤੱਕ ਉਹਨਾਂ ਨੂੰ। ਉਹ ਲੜਾਈ ਉੱਥੇ ਤੱਕ ਗਈ ਕਿ ਜਥੇਦਾਰ ਅਕਾਲ ਤਖਤ ਦੇ ਤੌਰ ਤੇ ਰਣਜੀਤ ਸਿੰਘ ਨੂੰ ਵੀ ਕੱਢਿਆ ਗਿਆ ਤੇ ਜਥੇਦਾਰ ਟੌਹੜਾ ਨੇ ਰਿਜ਼ਾਈਨ ਦਿੱਤਾ ਸੀ, ਫਿਰ ਵੀ ਕੱਢ ਕੇ ਮਤਾ ਪਾਇਆ ਗਿਆ, ਰਿਜ਼ਾਈਨ ਦੀ ਬਜਾਏ ਰਿਜ਼ਾਈਨ ਐਕਸੈਪਟ ਨਹੀਂ ਕੀਤਾ ਗਿਆ, ਕਿਉਂਕਿ ਉਹ ਦਿਖਾਉਣਾ ਹੁੰਦਾ ਤਾਕਤ ਦਾ ਬੁਲਡੋਜ਼ਰ। ਹੁਣ ਜਿਹੜੀ ਇਹ ਲੜਾਈ ਹੈ ਸ਼ਾਇਦ ਅਕਾਲੀ ਦਲ ਉਸ ਦਿਸ਼ਾ ਉਸ ਪੋਜੀਸ਼ਨ 'ਚ ਨਹੀਂ ਹੈ, ਕੁਆਲਿਟੇਟਿਵ ਫਰਕ ਹੈ। ਉਹ ਫਰਕ ਇਹ ਹੈ ਕਿ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਾਰੂ ਲੀਡਰਸ਼ਿਪ ਸੀ ਉਹ ਪੰਜਾਬ ਦੀ ਸੱਤਾ 'ਚ ਰਹਿੰਦੀ ਸੀ ਜਾਂ ਤਾਂ ਤੇ ਜਾਂ ਕੇਂਦਰ ਨਾਲ ਵੀ ਜੁੜ ਕੇ ਸੱਤਾ 'ਚ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਾਂ ਤੀਜੀ ਵੱਡੀ ਗੱਲ ਇਹ ਹੈ ਕਿ ਉਸ ਲੀਡਰਸ਼ਿਪ ਦੇ ਬਾਰੇ 'ਚ ਪੰਜਾਬ ਦੇ ਲੋਕਾਂ ਦਾ, ਵੋਟਰਾਂ ਦਾ, ਪੰਥ ਦਾ ਓਡੇ ਵੱਡੇ ਪੱਧਰ ਤੇ ਮੋਹ ਭੰਗ ਨਹੀਂ ਸੀ ਹੋਇਆ, ਓਡੀ ਨਾਰਾਜ਼ਗੀ ਨਫ਼ਰਤ ਸੀ ਬਦਲੀ ਜਿਹੜੀ ਹੁਣ ਜਿਸ ਪੋਜੀਸ਼ਨ ਦੇ ਵਿੱਚ ਹੈ। ਹੁਣ ਅਕਾਲੀ ਦਲ 10 ਸੀਟਾਂ ਤੇ ਜ਼ਮਾਨਤ ਕਰਾ ਕੇ ਜ਼ਬਤ ਕਰਾ ਕੇ ਬੈਠਾ ਹੈ, ਉਹ ਵੀ ਸਾਂਝਾ ਅਕਾਲੀ ਦਲ ਜਿਹਦੇ ਚੋਂ ਸੁਧਾਰ ਲਹਿਰ ਵੀ ਟੁੱਟ ਗਈ, ਬਾਕੀ ਵੀ। ਹੁਣ ਝੁੰਦਾ ਕਮੇਟੀ ਨੇ ਇਹ ਕਿਹਾ ਕਿ ਅਕਾਲੀ ਦਲ ਦਾ ਵਰਕਰ ਵੀ ਜਿਹੜਾ ਮਨੋਂ ਇਹ ਚਾਹੁੰਦਾ ਲੀਡਰਸ਼ਿਪ ਤਬਦੀਲੀ, ਕਿ ਸਾਰੀ ਲੀਡਰਸ਼ਿਪ ਇੱਕ ਵਾਰ ਅਸਤੀਫਾ ਦੇ ਕੇ ਨਵੇਂ ਸਿਰਿਓਂ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ। ਹੁਣ ਉਹ ਪਾਵਰ ਸਟਰਕਚਰ ਦੀ ਜਿਹੜੀ ਗੇਮ ਹੈ ਉਹਦੇ ਚ ਬੀਜੇਪੀ ਵਰਗੀ ਪਾਰਟੀ ਵੀ ਅਕਾਲੀ ਦਲ ਨੂੰ ਨੰਬਰ 1 ਮੰਨਣ ਲਈ ਤਿਆਰ ਨਹੀਂ, ਐਗਰੀਮੈਂਟ ਕਰਨ ਲਈ ਤਿਆਰ ਨਹੀਂ ਕਿ ਪੰਜਾਬ 'ਚ ਵੱਡੀ ਪਾਰਟੀ ਦੇ ਤੌਰ ਤੇ ਵੀ ਤੁਸੀਂ ਆਓ।
ਐਸੀ ਪਰਿਸਥਿਤੀ ਦੇ ਵਿੱਚ, ਇਸ ਹਾਲਾਤ ਦੇ ਵਿੱਚ ਜਦੋਂ ਉਹੀ ਰੌ ਆਉਂਦਾ ਕਿ ਬਲਡੋਜ਼ ਕਰਕੇ ਲੰਘ ਜਾਂਗੇ, ਜਥੇਦਾਰ ਸਾਹਮਣੇ ਆਉਂਦੇ ਨੇ ਉਹ ਵੀ ਉਡਾ ਦਿਓ, ਕੋਈ ਹੋਰ ਸਾਹਮਣੇ ਆਉਂਦਾ ਉਹਨੂੰ ਵੀ ਉਡਾ ਦਿਓ, ਕਿਉਂਕਿ ਇਦੋਂ ਪਹਿਲਾਂ ਕੱਲੇ ਕੱਲੇ ਦੀ ਹੋਣੀ ਹੁੰਦੀ ਰਹੀ ਹੈ, ਸ਼ਾਇਦ ਉਹੀ ਕਰਦੇ ਨੇ। ਜਦੋਂ ਕੁਲਦੀਪ ਸਿੰਘ ਵਡਾਲਾ ਨੇ ਕਿਹਾ ਗਿਆ, ਕਹਿੰਦੇ ਇੱਕੋ ਹੀ ਗਲਤੀ ਹੋਈ ਸੀ ਕੁਲਦੀਪ ਸਿੰਘ ਵਡਾਲਾ ਦੇ ਦੋਸਤਾਂ ਤੋਂ ਕਿ ਅਨੰਦਪੁਰ ਸਾਹਿਬ ਦੀ ਹੋਲੇ ਮਹੱਲੇ ਦੀ ਧਰਤੀ ਤੇ ਇਹ ਕਿਹਾ ਗਿਆ ਸੀ ਕਿ ਮਾਝੇ ਦੇ ਵਿੱਚ ਵੀ ਬਹੁਤ ਵਾਰ ਪ੍ਰਧਾਨਗੀ ਚਲੀ ਗਈ, ਮਾਲਵੇ ਦੇ ਵਿੱਚ ਵੀ ਬਹੁਤ, ਹੁਣ ਦੁਆਬੇ ਦੇ ਜਰਨੈਲ ਨੂੰ ਵੀ ਪ੍ਰਧਾਨਗੀ ਜੇ ਬਖਸ਼ ਦਿਓ ਤਾਂ ਇਹਨਾਂ ਨੂੰ ਵੀ ਮੌਕਾ ਮਿਲੇ ਕਾਬਲੀਅਤ ਦਿਖਾਉਣ ਦਾ, ਅਕਾਲੀ ਦਲ ਵਰਗੀ ਪਾਰਟੀ ਨੂੰ ਲੀਡ ਕਰਨ ਦਾ। ਤਾਂ ਕਿਹਾ ਜਾਂਦਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਦਿਮਾਗ 'ਚ ਉਦੋਂ ਤੋਂ ਬਹਿ ਗਈ ਸੀ ਗੱਲ ਔਰ ਉਧਰ ਚੱਲ ਗਈ ਸੀ। ਔਰ ਇਸ ਕਰਕੇ ਇਹ ਜਿਹੜੇ ਮਾਮਲੇ ਨੇ, ਤੇ ਉਦੋਂ ਉਹਨਾਂ ਨੇ ਵੀ ਅਕਾਲੀ ਦਲ ਡੈਮੋਕ੍ਰੈਟਿਕ ਬਣਾਇਆ ਸੀ ਵਡਾਲਾ ਸਾਹਿਬ ਨੇ ਵੀ, ਪਰ ਉਹ ਨਹੀਂ ਬਹੁਤ ਸਾਰਾ ਚੱਲ ਸਕਿਆ, ਪਾਵਰ ਗੇਮ ਜਾਂ ਬਾਕੀ ਦੀਆਂ ਚੀਜ਼ਾਂ। ਜਥੇਦਾਰ ਟੌਹੜਾ ਦਾ ਸਰਬ ਹਿੰਦ ਅਕਾਲੀ ਦਲ ਸੀ, ਉਹ ਵੀ ਉਸ ਲੈਵਲ ਤੇ ਨਹੀਂ। ਜਦੋਂ ਰਵਿੰਦਰ ਸਿੰਘ ਨਾਲ ਰੌਲਾ ਪਿਆ, ਉਹਨੇ ਵੀ ਅਕਾਲੀ ਦਲ 1920 ਬਣਾਇਆ, ਉਦੋਂ ਨਹੀਂ ਚੱਲਿਆ। ਉਹ ਸਾਰੇ ਇਸ ਕਰਕੇ ਨਹੀਂ ਚੱਲੇ ਕਿ ਇੱਕ ਲੈਵਲ ਤੇ ਕੇਡਰ, ਪੈਸਾ ਪਲੱਸ ਲੋਕਾਂ ਦੇ ਵਿੱਚ ਜਾਣ ਦਾ ਜਿਹੜਾ ਇੱਕ ਰਿਵਾਜ ਸੀ, ਉਹ ਕੰਪੈਰੀਟਿਵਲੀ ਜ਼ਿਆਦਾ ਬਾਦਲ ਸਾਹਿਬ ਦੀ ਅਗਵਾਈ ਵਾਲਾ ਉਹਨਾਂ ਦਾ ਗਰੁੱਪ ਜ਼ਿਆਦਾ ਸੀ ਮੁਕਾਬਲਤਨ। ਫਿਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਵੀ ਆਪਣਾ ਬਣਾਇਆ, ਫਿਰ ਬ੍ਰਹਮਪੁਰਾ ਤੇ ਰਤਨ ਸਿੰਘ ਅਜਨਾਲਾ ਵੀ ਅਲੱਗ ਹੋਏ, ਕਿੰਨੀਆਂ ਫੁੱਟਾਂ ਟੁੱਟਾਂ ਦਾ ਦੌਰ ਆਇਆ। ਸ਼ਾਇਦ ਇਸੇ ਦੇ ਵਿੱਚੋਂ ਉਹਨਾਂ ਨੂੰ ਇਹਦਾ ਮਨ ਜਿਹੜਾ ਅੱਜ ਦੀ ਮੇਨ ਲੀਡਰਸ਼ਿਪ ਹੈ ਭਾਰੂ, ਉਹਨੂੰ ਇਹ ਹੋ ਗਿਆ ਕਿ ਜਿੰਨੇ ਆਏ ਸਭ ਇਤਿਹਾਸ ਨੇ ਸਾਈਡ ਤੇ ਕੂੜੇਦਾਨ ਚ ਸੁੱਟਤੇ ਨੇ, ਅਸੀਂ ਹੀ ਮੇਨ ਰਹਿਣਾ ਤੇ ਅਸੀਂ ਹੀ ਮੇਨ ਰਹਾਂਗੇ। ਪਰ ਉਹ ਮੇਨ ਇਸ ਕਰਕੇ ਨਹੀਂ ਹੁਣ ਰਹਿਣਾ ਔਖਾ ਇਸ ਕਰਕੇ ਹੋ ਚੁੱਕਿਆ ਕਿਉਂਕਿ ਗਰਾਊਂਡ ਜਿਹੜਾ ਖਿਸਕ ਚੁੱਕੀ ਹੈ ਕਿਸਾਨੀ ਦੇ ਨਾਂ ਤੇ, ਉਸ ਢੰਗ ਨਾਲ ਚਿੰਬੜੇ ਰਹੇ। ਜਦੋਂ ਅਸਤੀਫਾ ਦਿੱਤਾ, ਜਿਹਨੂੰ ਤਿਆਗ ਕਿਹਾ ਜਾ ਰਿਹਾ ਉਹ ਤਿਆਗ ਨਹੀਂ, ਉਹ ਬਾਈ ਫੋਰਸ ਹੋਇਆ। ਔਰ ਜੇ ਕਿਸਾਨੀ ਦਾ ਅੰਦੋਲਨ ਓਡਾ ਵੱਡਾ ਨਾ ਹੁੰਦਾ, ਸ਼ਾਇਦ ਉਹ ਤਿਆਗ ਜਾਂ ਉਹ ਕੇਂਦਰੀ ਸੱਤਾ ਛੱਡਣੀ ਸੌਖਾ ਕੰਮ ਨਹੀਂ ਸੀ। ਔਰ ਜਿੰਨੇ ਵੀ ਮਾਮਲੇ ਬਾਕੀ ਆਏ ਉਹ ਸਾਰੇ ਮਾਮਲਿਆਂ 'ਚ ਤੇ ਹੁਣ ਤਾਂ ਲੜਾਈ ਜਿਹੜੀ ਦੋ ਟਾਈਪ ਦੀ ਹੈ, ਇੱਕ ਧਾਰਮਿਕ ਤੌਰ ਤੇ ਅਕਾਲ ਤਖਤ ਸਾਹਿਬ ਦੀ ਸੰਸਥਾ ਪਲੱਸ ਨਿੱਜੀ ਤੌਰ ਦੇ ਉੱਤੇ ਤੁਹਾਡੀਆਂ ਹੱਕ ਹਕੂਕ, ਜਾਂ ਤੁਸੀਂ ਸਮਝਦੇ ਹੋ ਕਿ ਟੈਕਨੀਕਲੀ ਜਿਹੜਾ ਕਾਨੂੰਨ ਤੇ ਸਾਡਾ ਕਬਜ਼ਾ ਹੈ ਉਹਦੇ ਮੁਤਾਬਕ ਅਸੀਂ ਗੱਲ ਕਰ ਲਾਂਗੇ। ਇਦੋਂ ਵੀ ਵੱਡਾ ਸਵਾਲ ਸੀ ਲੋਕਾਂ ਦਾ ਭਰੋਸਾ ਬਹਾਲ ਕਰਨਾ, ਔਰ ਉਹ ਭਰੋਸਾ ਬਹਾਲੀ ਦੇ ਲਈ ਜਿਹੜੇ ਯਤਨ ਕਰਨੇ ਹੁੰਦੇ ਨੇ, ਕਿਹੜੀ ਤਪੱਸਿਆ, ਕਿਹੜਾ ਪਸ਼ਚਾਤਾਪ, ਕਿਹੜਾ ਤੁਸੀਂ ਇੱਕ ਅਲੱਗ ਰੂਪ ਲੈ ਕੇ ਜਾ ਰਹੇ ਹੋ ਕਿ ਲੋਕ ਹੁਣ ਕਰ ਲੈਣਗੇ ਕਿ ਹਾਂ ਹੁਣ ਠੀਕ। ਜੇ ਉਹਦੇ ਤੋਂ ਬਿਨਾਂ ਤੁਹਾਡੀ ਸਟਰੈਂਥ ਕੀ ਹੈ, ਜੇ ਜਿਹੜੀ ਤਾਕਤ ਹੈ ਜੇ ਉਹ ਨਹੀਂ ਬਣਨੀ ਤਾਂ ਔਰ ਅਕਾਲੀ ਦਲ ਨੇ ਕਹੇ ਤਾਂ 33 ਲੱਖ ਬਣਾ ਲਈ ਜੀ ਅਸੀਂ, 33 ਲੱਖ ਬਣਾ ਲਈ ਜਾਂ ਨਹੀਂ, ਲੋਕਾਂ ਨੂੰ ਡਾਊਟ ਹੈ ਹਜੇ, ਇਹ ਬੜਾ ਔਖਾ ਕੰਮ ਵੀ ਹੁੰਦਾ, ਪਰ ਜੇ ਬਣਾ ਵੀ ਲਈ ਹੋਈ ਤਾਂ ਹੁਣ ਇਹ ਸੌਖਾ ਕੰਮ ਨਹੀਂ ਹੈ ਇਸ ਲੈਵਲ ਤੇ। ਕੀ ਹੁਣ ਅਕਾਲੀ ਦਲ ਵਰਟੀਕਲੀ ਸਪਲਿਟ ਹੋ ਗਿਆ? ਵੈਸੇ ਤਾਂ ਵਰਟੀਕਲੀ ਸਪਲਿਟ ਦਾ ਮਤਲਬ ਇਹ ਤੋਂ ਪਹਿਲਾਂ ਵੀ ਜਿਹੜੇ ਕੋਰ ਕਮੇਟੀ ਦੇ ਕਾਫੀ ਵੱਡੇ 7-8 ਬੰਦੇ ਉਹ ਸੀ ਜਿਹੜੇ ਟੌਪ ਲੀਡਰਸ਼ਿਪ ਦੇ ਵਿੱਚ ਆਉਂਦੇ ਰਹੇ ਅਕਾਲੀ ਦਲ ਦੇ ਵਿੱਚ, ਉਹ ਚਲੇ ਗਏ ਸੁਧਾਰ ਲਹਿਰ ਦੇ ਨਾਲ ਇਸ ਮਾਮਲੇ ਦੇ ਵਿੱਚ। ਤੇ ਹੁਣ ਜੇ ਬਿਕਰਮ ਮਜੀਠੀਆ ਹੋਣੀ ਵੀ ਆਉਂਦੇ ਨੇ ਤੇ ਉਹਨਾਂ ਤੇ ਜਿਹੜਾ ਜੇ ਅਟੈਕ ਇਹੋ ਜਿਹਾ ਹੁੰਦਾ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਕੀਤਾ ਸੀ ਜਾਂ ਉਹਨਾਂ ਵੱਲੋਂ ਕਰਵਾਇਆ ਗਿਆ, ਜਿਹਦੇ ਤੋਂ ਉਹ ਪਿੱਛੇ ਹਟ ਗਏ, ਤੇ ਇਹਦਾ ਮਤਲਬ ਜੇ ਰਣਨੀਤੀ ਹੈ ਬੌਸ ਦੇ ਕਹੇ ਤੇ ਆਇਆ ਤਾਂ ਉੱਥੇ ਵੀ ਲੜਾਈ ਦਾ ਮੈਦਾਨ ਇੱਕ ਲੀਕ ਖਿੱਚ ਕੇ ਹੋਏਗਾ, ਤੇ ਲੀਕ ਖਿੱਚ ਕੇ ਹੋਏਗਾ ਤਾਂ ਉਹ ਆਟੋਮੈਟਿਕਲੀ ਸਾਰੇ ਬੰਦੇ, ਸਾਰੇ ਸੱਜਣ ਦੂਜੇ ਪਾਸੇ ਖੜਾ ਦਿੱਤੇ ਜਾਂਦੇ ਨੇ ਜਦੋਂ ਤੁਸੀਂ ਕੋਈ ਇਹੋ ਜਿਹਾ ਫੈਸਲਾ ਲੈਂਦੇ ਹੋ, ਜਦੋਂ ਤੁਸੀਂ ਇਸ ਲੈਵਲ ਦੀ ਗੱਲ ਕਰਦੇ ਹੋ। ਇਸ ਲਈ ਇਹ ਜਿਹੜੀ ਇੱਕ ਲੜਾਈ ਹੈ ਬਿਲਕੁਲ ਕਲੀਅਰ ਕੱਟ ਪੋਲੀਟੀਕਲੀ ਮੈਦਾਨ ਦੇ ਵਿੱਚ ਵੀ ਆ ਗਈ, ਔਰ ਜਿੰਨੇ ਅਸਤੀਫਿਆਂ ਦਾ ਦੌਰ ਚੱਲਿਆ ਕੀ ਇਹ ਹੋਰ ਵਧੇਗਾ? ਹਜੇ ਤਾਂ ਜ਼ੋਰ ਨਹੀਂ ਲਾਇਆ ਹੋਣਾ, ਉਹ ਜ਼ੋਰ ਵੀ ਲਾਉਣਗੇ ਫਿਰ ਹੋਰ ਜਿਹੜੇ ਸੱਜਣ ਦੂਜੇ ਪਾਸੇ ਖੜ ਗਏ। ਕੀ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਕੋਈ ਵਰਕਿੰਗ ਕਮੇਟੀ ਦੀ, ਅਕਾਲੀ ਦਲ ਦਾ ਜਿਹੜਾ 17 ਤਰੀਕ ਦੀ ਮੀਟਿੰਗ ਹੈ, 10 ਤੋਂ 17 ਕੀਤੀ ਹੈ, ਕੀ ਇਕੱਲਾ ਇੰਨਾ ਹੀ ਸੀਗਾ ਕਿ ਜਥੇਦਾਰ ਨੇ ਜੁਆਇਨ ਕਰਨਾ, ਜਾਂ ਇਹਦੇ ਪਿੱਛੇ ਵੀ ਅਕਾਲੀ ਦਲ ਦੇ ਅੰਦਰ ਸੁਗਬੁਗਾਹਟ, ਉਹਨਾਂ ਨੂੰ ਪਤਾ ਸੀ ਕਿ ਕੋਈ ਚਰਨਿੰਗ ਹੋ ਰਹੀ ਹੈ, ਕੋਈ ਲੀਡਰਸ਼ਿਪ ਇਹਦੇ ਚੋਂ ਬੇਚੈਨ ਹੈ ਤੇ ਉਹਦਾ ਕੋਈ ਗੱਲ ਹੈ? ਕੀ ਹੁਣ ਜਿੰਨੇ ਬੰਦੇ ਇਹ ਨੇ ਬਿਕਰਮ ਮਜੀਠੀਆ ਤੋਂ ਬਾਅਦ ਜੋ ਗੱਲ ਹੋਈ ਹੈ ਲੌਂਗੋਵਾਲ ਤੋਂ ਬਾਅਦ ਸਾਰੇ ਮਾਮਲਿਆਂ ਦੇ ਵਿੱਚ, ਹੁਣ ਵੀ 17 ਤਰੀਕ ਦੀ ਕੇਵਲ ਜਿਹੜਾ ਪਾਰਲੀਮਾਨੀ ਬੋਰਡ ਤੇ ਸੁਪਰਵਾਈਜ਼ਰ ਜਿਹੜੇ ਸੀਗੇ ਚੋਣ ਮੈਂਬਰਸ਼ਿਪ ਕੱਟ ਕੇ ਉਹ ਆਪਣੀ ਮੀਟਿੰਗ ਕਰਕੇ ਗੱਲ ਅੱਗੇ ਤੋਰ ਲੈਣਗੇ, ਜਾਂ ਕੀ ਕੋਈ ਐਮਰਜੈਂਸੀ ਵਰਕਿੰਗ ਕਮੇਟੀ ਮੀਟਿੰਗ ਬੁਲਾਈ ਜਾਏਗੀ ਹੁਣ ਐਡੇ ਵੱਡੇ ਸੰਕਟ ਤੋਂ ਬਾਅਦ, ਤੇ ਮਾਮਲਾ ਕਿਵੇਂ ਨਜਿੱਠਣਾ? ਇਹ ਸੁਖਬੀਰ ਬਾਦਲ ਦੀ ਖਾਮੋਸ਼ੀ ਦੇ ਕੁਐਸਚਨ ਨੇ, ਉਹਨਾਂ ਦੀ ਅਜੇ ਖਾਮੋਸ਼ੀ ਉਸੇ ਢੰਗ ਨਾਲ ਚੱਲ ਰਹੀ ਹੈ, ਔਰ ਕੀ ਉਹ ਖਾਮੋਸ਼ੀ ਤੋਂ ਬਿਨਾਂ, ਉਹ ਫਰੰਟ ਤੇ ਆ ਕੇ ਲੜਨ ਤੋਂ ਬਿਨਾਂ, ਫਰੰਟ ਤੇ ਆ ਕੇ ਲਾਈਨ ਕੱਢਣ ਤੋਂ ਬਿਨਾਂ ਇਸ ਲੜਾਈ ਨੂੰ ਜਿੱਤ ਸਕਣਗੇ? ਫਿਰ ਜਿਹੜੀ ਲੜਾਈ ਪਾਵਰ ਸਟਰਕਚਰ ਦੀ ਇਹ ਲੜਾਈ ਆ ਰਹੀ ਹੈ, ਬਹੁਤ ਜਦੋਂ ਲੜਾਈਆਂ ਵੱਡੀਆਂ ਹੋ ਜਾਂਦੀਆਂ ਨੇ ਤਾਂ ਪਿਆਦਿਆਂ ਨਾਲ ਨਹੀਂ ਜਿੱਤੀਆਂ ਜਾਂਦੀਆਂ, ਤਾਂ ਵੱਡੇ ਤੋਂ ਵੱਡੇ ਬਾਦਸ਼ਾਹ ਹੁਕਮਰਾਨਾਂ ਨੂੰ ਲੜਾਈ 'ਚ ਫਰੰਟ ਤੋਂ ਆਪ ਆਉਣਾ ਪੈਂਦਾ ਹੈ ਹਮੇਸ਼ਾ ਉਹ ਸਾਰੇ ਮਾਮਲੇ ਦੇ ਵਿੱਚ। ਇਸ ਲਈ ਇਹ ਜਿਹੜੇ ਮਾਮਲੇ ਹੁਣ ਵੱਧ ਰਹੇ ਨੇ। ਤੇ ਦੂਜੀ ਗੱਲ ਇਹ ਵੀ ਹੈ ਕਿ ਜਿਹੜੇ ਵੀ ਲੋਕ ਇਹ ਕਹਿੰਦੇ ਨੇ ਕਿ ਜਿਹੜੀ ਵਰਕਿੰਗ ਕਮੇਟੀ ਆਏਗੀ ਤਾਂ ਵਰਕਿੰਗ ਕਮੇਟੀ ਦਾ ਸਾਈਜ਼ ਕਿੰਨਾ ਤੇ ਉਹਦੇ ਚੋਂ ਕਿੰਨੇ ਲੋਕ ਫਿਰ ਹੋਰ ਖਿਲਾਫ ਭੁਗਤ ਸਕਣਗੇ ਜਦੋਂ ਉੱਪਰ ਜੇ ਉਸ ਵਰਕਿੰਗ ਕਮੇਟੀ ਦੇ ਵਿੱਚ ਇਹ ਲੀਡਰਸ਼ਿਪ ਆਉਂਦੀ ਹੈ ਬਿਕਰਮ ਸਿੰਘ ਮਜੀਠੀਆ ਤੇ ਬਾਕੀ ਦੇ ਸਾਰੇ ਲੋਕ, ਤਾਂ ਕੀ ਦਬਦਬਾ ਬੈਲੈਂਸ ਨਹੀਂ ਹੋ ਜਾਂਦਾ ਦੋ ਪਾਵਰ ਸਟਰਕਚਰ ਦੇ ਵਿੱਚ ਆ ਕੇ? ਪਹਿਲਾਂ ਤਾਂ ਡਰਦੇ ਕਈ ਨਹੀਂ ਬੋਲਦੇ, ਝਿਜਕਦੇ ਕਈ ਨਹੀਂ ਬੋਲਦੇ, ਉਦੋਂ ਬਾਅਦ ਇੱਕ ਹਿੰਮਤ ਪੈਦਾ ਹੋ ਜਾਏਗੀ ਜਦੋਂ ਆਗੂ ਮਿਲਦੇ ਨੇ ਇੱਕ ਦੂਜੇ ਨੂੰ ਬੋਲਣ ਵਾਲੇ ਤੇ ਬਾਕੀ ਦੇ ਮਾਮਲੇ ਵਿੱਚ। ਇਸ ਲਈ ਇਹ ਖਿਲਾਰਾ ਕਾਫੀ ਵੱਡਾ ਪੈ ਗਿਆ ਤੇ ਉਸ ਖਿਲਾਰੇ ਨੂੰ ਸਾਂਭ ਸਕਣ ਦੀ ਸਮਰੱਥਾ ਸ਼ਾਇਦ ਜਾਂ ਸਾਂਭਣ ਦੀ ਨੀਅਤ ਵੀ ਨਹੀਂ ਦਿਖਾਈ ਗਈ ਪਿਛਲੇ ਦਿਨਾਂ ਤੋਂ। ਜਿਹੜੀ ਪ੍ਰੈਸ ਨੋਟ ਦੇ ਵਿੱਚ ਲਿਖਿਆ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਕਿ ਜਿਹੜੇ ਕੋਸ਼ਿਸ਼ ਹੋਣੀ ਚਾਹੀਦੀ ਸੀ ਨੇੜੇ ਲਾਉਣ ਦੀ ਜਾਂ ਬਾਕੀ ਦੀਆਂ ਚੀਜ਼ਾਂ ਨੇ, ਉਹ ਨਹੀਂ ਹੋਈਆਂ, ਔਰ ਉਹ ਕੋਸ਼ਿਸ਼ਾਂ ਅਸੀਂ ਵੀ ਜ਼ਿੰਮੇਵਾਰ ਆ, ਤੁਸੀਂ ਵੀ ਜ਼ਿੰਮੇਵਾਰ ਹੋ, ਸਾਰਿਆਂ ਨੂੰ ਨਾਲ ਲੈ ਕੇ ਇੱਕ ਜਿਹੜੀ ਗੋਲਮੋਲ ਜਿਹੀ ਗੱਲ ਹੈ, ਕੇਵਲ ਉਹ ਤਾਂ ਨਹੀਂ ਹੈ, ਪਰ ਅਜੇ ਲੜਾਈ ਗੋਲਮੋਲ ਤਾਂ ਇੱਕ ਵਾਰ ਇੱਕ ਵੱਡੀ ਗੱਲ ਸੁੱਟਤੀ ਆ ਉਹਨਾਂ ਨੇ ਮੈਦਾਨ ਦੇ ਵਿੱਚ ਕਿ ਅੰਤਰਿਮ ਕਮੇਟੀ ਦਾ ਫੈਸਲੇ ਨਾਲ ਉਹ ਸਹਿਮਤ ਨਹੀਂ। ਜੇ ਉਹ ਸਹਿਮਤ ਨਹੀਂ ਹੈ, ਜੇ ਅਕਾਲੀ ਦਲ ਇਕੱਠਾ ਰਹਿੰਦਾ, ਉਹ ਵੀ ਵਿੱਚ ਤੇ ਉਹ ਵੀ ਵਿੱਚ, ਤਾਂ ਆਪਣੇ ਆਪ ਨੂੰ ਡਿਫੈਂਡ ਕਿਵੇਂ ਕਰੇਗਾ ਜਥੇਦਾਰ ਹਟਾਉਣ ਦੇ ਮਾਮਲੇ 'ਚ, ਜਦੋਂ ਤੁਹਾਡੇ ਇੱਕ ਧਿਰ, ਵੱਡੀ ਧਿਰ ਤੁਹਾਡੇ ਨਾਲ ਸਹਿਮਤ ਨਹੀਂ? ਉਹ ਹਰ ਵਾਰ ਕਿਹਾ ਕਰੂਗਾ ਅਸੀਂ ਤਾਂ ਸਹਿਮਤ ਨਹੀਂ। ਤੇ ਲੋਕਾਂ ਜਦੋਂ ਜਾਓਗੇ ਤਾਂ ਸਵਾਲ ਉੱਠਣਗੇ ਕਿ ਤੁਹਾਡੇ ਤਾਂ ਆਹ ਬੰਦੇ ਜਿਹੜੇ ਨਾਲ ਵੀ ਨੇ, ਇਹ ਵੀ ਕਹਿੰਦੇ ਨੇ ਅਸੀਂ ਸਹਿਮਤ ਨਹੀਂ, ਤਾਂ ਤੁਹਾਡੇ ਕੋਲ ਦਲੀਲ ਕੀ ਹੈ? ਇਸ ਲਈ ਇਹ ਬਹੁਤ ਕੰਪਲੈਕਸ ਹੋ ਗਿਆ ਮਾਮਲਾ, ਉਲਝ ਗਿਆ, ਐਡਾ ਸੌਖਾ ਕੰਮ ਨਹੀਂ ਹੈ ਜਿਹੜੇ ਨਾਲ ਇਹਨੂੰ ਮਤਲਬ ਦੇਖਿਆ ਜਾ ਸਕੇ। ਅਜੇ ਤਾਂ ਹੋਰ ਇਹਦਾ ਅਸਰ ਕੀ ਪਏਗਾ, ਕਿਉਂਕਿ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਆਇਆ, ਭੂੰਦੜ ਸਾਹਿਬ ਦਾ ਬਿਆਨ ਆ ਗਿਆ ਤੇ ਤੁਰੰਤ ਮਨਪ੍ਰੀਤ ਸਿੰਘ ਇਆਲੀ, ਮਨਪ੍ਰੀਤ ਇਆਲੀ ਤੇ ਬਿਕਰਮ ਮਜੀਠੀਆ, ਇਹ ਕਿਹਾ ਜਾਂਦਾ ਉਹਨਾਂ ਦੇ ਰਿਲੇਸ਼ਨ ਵੀ ਕਾਫੀ ਚੰਗੇ ਨੇ ਆਪਸ ਦੇ ਵਿੱਚ। ਮਨਪ੍ਰੀਤ ਇਆਲੀ ਉਹਨਾਂ ਦੇ ਘਰ ਵਿਆਹ ਤੇ ਬਿਕਰਮ ਮਜੀਠੀਆ ਨੱਚਦੇ ਵੀ ਦੇਖੇ ਗਏ। ਔਰ ਉਹ ਅਲੱਗ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਮੈਰਿਜ ਤੇ ਸੁਧਾਰਵਾਦੀਆਂ ਚੋਂ ਕੋਈ ਨਹੀਂ ਆਇਆ, ਕੋਈ ਸੱਦਿਆ ਵੀ ਨਹੀਂ ਗਿਆ ਸ਼ਾਇਦ ਉਸ ਸਾਰੇ ਮਾਮਲੇ 'ਚ, ਉਹ ਇੱਕ ਸੋਸ਼ਲ ਰਿਲੇਸ਼ਨ ਵੀ ਦਿਖਾਈ ਨਹੀਂ ਦਿੱਤਾ। ਪਰ ਮਨਪ੍ਰੀਤ ਇਆਲੀ ਨੇ ਆ ਕੇ ਕਿਹਾ ਕਿ ਉਹ ਸਵਾਗਤ ਕਰਦੇ ਨੇ ਬਿਕਰਮ ਮਜੀਠੀਆ ਦੇ ਜਿਹੜੇ ਸਟੈਂਡ ਦਾ। ਬਿਕਰਮ ਮਜੀਠੀਆ, ਸ਼ਰਨਜੀਤ ਢਿੱਲੋਂ, ਲੋਧੀ ਨੰਗਲ, ਇਹ ਕਿੰਨੇ ਹੀ ਬੰਦੇ ਨੇ ਜਿਹੜੇ ਮੇਨ ਉਹਦੇ ਚ ਨੇ। ਇਹਨਾਂ ਚੋਂ ਕਈ ਹਲਕਾ ਇੰਚਾਰਜ ਵੀ ਨੇ ਤੇ ਕਈਆਂ ਨੇ ਮੈਂਬਰਸ਼ਿਪ ਜਿਹੜੀ ਕੱਟੀ ਹੈ, ਫਿਰ ਉਹਦਾ ਕੀ ਬਣੂਗਾ ਜੇ ਇਹਨਾਂ ਨੇ ਅਕਾਲੀ ਦਲ ਨਾਲ ਕੱਟੀ ਹੋਈ ਜਾਂ ਨਹੀਂ ਕੱਟੀ, ਅਜੇ ਤੱਕ ਇਹ ਰਿਜ਼ਰਵ ਸੀਗੇ, ਇਹਦਾ ਇਹ ਵੀ ਖੁਲਾਸਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਜਦੋਂ ਬਿਕਰਮ ਉਹ ਆਏ ਨੇ ਮਨਪ੍ਰੀਤ ਸਿੰਘ ਇਆਲੀ, ਉਦੋਂ ਬਾਅਦ ਹੀ ਸ਼ਾਇਦ ਦੇਰ ਰਾਤ ਭੂੰਦੜ ਸਾਹਿਬ ਨੂੰ ਇਹ ਗੱਲ ਲੱਗੀ ਕਿ ਮੇਰੇ ਤੇ ਵੀ ਗੱਲ ਜ਼ਿਆਦਾ ਆਏਗੀ, ਕਿਉਂਕਿ ਉਹ ਹਮੇਸ਼ਾ ਇਹ ਰਹੇ ਨੇ ਪੰਥ ਇਕੱਠਾ ਹੋਣਾ ਚਾਹੀਦਾ ਹੈ, ਪਾਰਟੀ ਇਕੱਠੀ ਹੋਣੀ ਚਾਹੀਦੀ ਹੈ, ਅਸੀਂ ਤਾਂ ਜ਼ੋਰ ਲਾ ਰਹੇ ਹਾਂ ਕਿ ਇਕੱਠੇ ਹੋ ਜਾਓ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਲੜਾਈ, ਕਹਿੰਦੇ ਨੇ ਪਾਵਰ ਦੀ ਲੜਾਈ ਤਾਂ ਇੱਕ ਦੂਜੇ ਨੂੰ ਮੈਦਾਨ 'ਚ ਹਰਾ ਕੇ, ਇੱਕ ਦੂਜੇ ਨੂੰ ਸਾਈਡਲਾਈਨ ਕਰਕੇ ਹੀ ਜਿੱਤੀ ਜਾਂਦੀ ਹੈ, ਜੇ ਨਿਰੋਲ ਪਾਵਰ ਦੀ ਲੜਾਈ, ਜੇ ਕਦਰਾਂ ਕੀਮਤਾਂ ਤੇ ਆਧਾਰਿਤ ਸਿਆਸਤ ਦੀ ਗੱਲ ਹੈ, ਜੇ ਇਖਲਾਕ ਤੇ ਨੈਤਿਕ ਸਿਆਸਤ ਦੀ ਗੱਲ ਹੈ, ਉਹ ਇਨਸਾਫ ਦੀ ਗੱਲ ਕਰਦੀ ਹੈ, ਉਹਦੇ 'ਚ ਲੜਾਈ ਦਾ ਤਰੀਕਾ ਹੋਰ ਹੁੰਦਾ, ਲੜਾਈ ਬਦਲ ਜਾਂਦੀ ਹੈ। ਜਿਹਨੂੰ ਕਹਿੰਦੇ ਨੇ ਮਨ ਜੀਤੇ ਜਗਜੀਤ, ਉਹ ਮਨ ਜਿੱਤਣ ਦੀ ਕੋਸ਼ਿਸ਼ ਕਰਦੀ ਹੈ ਵਰਕਰਾਂ ਦੇ ਤੇ ਦੂਜੇ ਆਗੂਆਂ ਦੇ ਜਿਹੜੇ ਤੁਹਾਡੇ ਤੋਂ ਅਲੱਗ ਹੁੰਦੇ ਨੇ। ਔਰ ਰਸਤਾ ਹੁਣ ਅਕਾਲੀ ਦਲ ਦੀ ਜਿਹੜੀ ਡੋਮੀਨੇਟਡ ਧਿਰ ਹੈ, ਉਹਨੇ ਮਨ ਜਿੱਤਣ ਨਾਲ ਨਹੀਂ ਜੋੜਿਆ ਹੋਇਆ, ਉਹਨੇ ਪਾਵਰ ਦੀ ਗੇਮ ਦੇ ਨਾਲ ਜੋੜਿਆ ਹੋਇਆ। ਇਹ ਸਾਰੇ ਮਾਹੌਲ ਦੇ ਵਿੱਚੋਂ ਅਜੇ ਅਗਲੀਆਂ ਘਟਨਾਵਾਂ ਜਿਹੜੀਆਂ ਨੇ, ਅੱਜ ਦਾ ਦਿਨ ਵੀ ਤੇ ਆਉਣ ਵਾਲੇ ਦਿਨ ਵੀ ਹੋਰ ਬੇਹੱਦ ਨਾਜ਼ੁਕ ਵੀ ਹੋਣਗੇ ਤੇ ਬਾਕੀ ਵੀ ਹੋਣਗੇ। ਅਜੇ ਤਾਂ ਅਪਾਇੰਟਡ ਜਥੇਦਾਰਾਂ ਤੇ ਵੀ ਸਵਾਲ ਉੱਠ ਰਹੇ ਨੇ, ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਉੱਠ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅੱਜ ਕੱਲ੍ਹ ਵੀਡੀਓਜ਼ ਨੇ ਸਭ ਦੀਆਂ, ਤੇ ਕਦੇ ਕਿਸੇ ਨੇ ਕੀ ਸਟੈਂਡ ਲਿਆ, ਕਦੇ ਕਿਸੇ ਨੇ ਕੀ ਸਟੈਂਡ ਲਿਆ। ਆਉਣ ਵਾਲੇ ਦਿਨਾਂ 'ਚ ਲੋਕਾਂ ਦੇ ਇਹ ਖਦਸ਼ੇ ਵੀ ਨੇ ਕਿ ਸ਼ਾਇਦ ਉਹਨਾਂ ਨੂੰ ਜਥੇਦਾਰ ਤਾਂ ਬਣਾਇਆ ਗਿਆ ਕਿ 2 ਦਸੰਬਰ ਦਾ ਹੁਕਮਨਾਮਾ, ਇਹਦੀ ਪੁਨਰ ਪੜਚੋਲ ਕਰਨੀ ਹੈ, ਤੇ ਜੇ ਉਹ ਪੜਚੋਲ ਕਰਦੇ ਕਰਦੇ ਗੱਲ ਅੱਗੇ ਵੱਧ ਗਈ ਤਾਂ ਪੰਥ ਕੀ ਕਰੂਗਾ? ਹਜੇ ਬਹੁਤ ਸਾਰੀਆਂ ਗੁਰਦੁਆਰਾ ਕਮੇਟੀਆਂ ਇਕੱਠੀਆਂ ਹੋ ਰਹੀਆਂ ਨੇ, ਬਾਕੀ ਹੈ ਹਿਲਜੁਲ ਹੈ ਬੜੇ ਵੱਡੇ ਪੱਧਰ ਦੇ ਉੱਤੇ, ਪਰ ਇਹ ਸਾਰਿਆਂ ਤੇ ਨਜ਼ਰ ਰਹੇਗੀ ਤੇ ਉਹਨਾਂ ਦਾ ਆਪਣੇ ਢੰਗ ਨਾਲ ਜੋ ਵਿਸ਼ਲੇਸ਼ਣ ਨਜ਼ਰੀਏ ਦੇ ਨਾਲ ਜੋ ਹੋ ਸਕੂਗਾ ਉਹ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।